ਜੇਕਰ ਸਰਦੀਆਂ ਦੇ ਤੋਹਫੇ ਦੀ ਗੱਲ ਕਰੀਏ ਤਾਂ ਸਰਦੀਆਂ ਦੇ ਵਿੱਚ ਖਜੂਰ ਤੋਂ ਲਾਹੇਵੰਦ ਕੁਝ ਵੀ ਨਹੀਂ ਹੋ ਸਕਦਾ। ਦੱਸ ਦਈਏ ਕਿ ਇਸ ਵੇਲੇ malerkotla ਦੀ ਸਬਜ਼ੀ ਮੰਡੀ ਦੇ ਵਿੱਚ ਖੜੇ ਆ ਤੇ ਜਿੱਥੇ ਇੱਕ ਦੁਕਾਨ ਜੋ ਕਿ ਵੱਖ-ਵੱਖ ਕਿਸਮ ਦੀਆਂ ਖਜੂਰਾਂ ਇੱਥੇ ਦੇਖੀਆਂ ਗਈਆਂ ਤੇ ਅਸੀਂ ਗੱਲਬਾਤ ਕਰਨ ਲਈ ਰੁਕੇ ਤੇ ਖਜੂਰਾਂ ਦਾ ਜਿਹੜਾ ਕਹਿ ਲਈਏ ਇੱਕ ਬਿਮਾਰ ਵਿਅਕਤੀ ਤੋਂ ਲੈ ਕੇ ਸਿਹਤਮੰਦ ਵਿਅਕਤੀ ਤੱਕ ਗੂੜਾ ਸੰਬੰਧ ਹੈ। ਤੇ ਆਓ ਫਿਰ ਗੱਲਬਾਤ ਕਰਦੇ ਹਾਂ ਕਿ ਆਖਰ ਇਹ ਖਜੂਰ ਹੈ ਜਿਹੜੀ ਆਉਂਦੀ ਕਿੱਥੋਂ ਹੈ ਤੇ ਇਹਦੀ ਕੀਮਤ ਕੀ ਹੈ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ jagbani ਟੀਵੀ ਤੇ। ਕੀ ਨਾਮ ਹੈ ਜੀ ਤੁਹਾਡਾ?
ਮੁਹੰਮਦ ਸ਼ਕੀਲ।
ਮੁਹੰਮਦ ਸ਼ਕੀਲ। ਸ਼ਕੀਲ ਸਾਹਿਬ, ਬੜੀ ਵੈਰਾਈਟੀ ਦੇਖੀ ਵੀ ਤੁਹਾਡੀ ਦੁਕਾਨ ਦੇ ਉੱਤੇ ਰੱਖੀ ਹੋਈ ਹੈ ਤੇ ਸਭ ਤੋਂ ਪਹਿਲਾਂ ਇਹ ਦੱਸੋ ਵੀ ਸਰਦੀਆਂ ਦਾ ਤੋਹਫਾ ਇਹ ਖਜੂਰ ਹੈ, ਇਹ ਆਉਂਦੀ ਕਿਹੜੇ ਕਿਹੜੇ ਸ਼ਹਿਰ ਦੇ ਵਿੱਚੋਂ ਹੈ ਜੀ?
ਇਹ ਅਰਬ ਮੁਲਕਾਂ ਚੋਂ ਆਉਂਦੀ ਹੈ ਜੀ, ਇਹ ਬਾਹਰੋਂ, ਬਾਹਰਲੇ ਮੁਲਕਾਂ ਈਰਾਨ, ਇਰਾਕ, ਸਾਊਦੀਆ, ਦੁਬਈ, ਇਹ ਅਰਬ ਮੁਲਕਾਂ ਚੋਂ ਆਉਂਦੀ ਹੈ।
ਬਾਹਰੋਂ ਆਉਂਦੀ ਹੈ। ਠੀਕ ਹੈ, ਠੀਕ ਹੈ। ਤੇ ਉੱਥੋਂ ਆਯਾਤ ਕੀਤੀ ਜਾਂਦੀ ਹੈ ਮਤਲਬ।
ਹਾਂਜੀ ਹਾਂ।
ਤੇ ਜੇਕਰ ਗੱਲ ਕਰੀਏ ਕੀਮਤ ਦੀ, ਸਭ ਤੋਂ ਵੱਧ ਜਿਹੜੀ ਕੀਮਤ ਹੈ ਉਹ ਕਿਸ ਮੁਲਕ ਦੀ ਖਜੂਰ ਦੀ ਹੈ ਜੀ?
ਸਭ ਤੋਂ ਵੱਧ ਕੀਮਤ ਸਾਊਦੀਆ ਦੀ ਹੈ ਜੀ।
ਸਾਊਦੀ ਅਰਬ ਦੀ ਹੈ। ਤੇ ਖਜੂਰ ਦਾ ਨਾਮ ਵੀ ਕੋਈ ਕਿਸਮ ਦਾ ਨਾਮ ਹੋਵੇਗਾ ਜੀ?
ਹਾਂਜੀ ਹਾਂ, ਆਹ ਪਈ ਹੈ ਜੀ,
ਹਾਂਜੀ,
ਆਹ ਪਈ ਹੈ ਜੀ।
ਕੀ ਨਾਮ ਹੈ ਜੀ?
ਇਹਦਾ ਨਾਮ ਹੈ ਅਜਵਾ ਜੀ, ਅਜਵਾ।
ਨਾਮ ਅਜਬ, ਅਜਵਾ।
ਹਾਂਜੀ,
ਠੀਕ ਹੈ। ਤੇ ਇਹਦਾ ਰੇਟ ਕੀ ਹੁੰਦਾ ਜੀ?
ਇਹਦਾ ਰੇਟ 1200 ਰੁਪਏ ਕਿਲੋ।
1200 ਰੁਪਏ ਕਿਲੋ ਹੈ।
ਹਾਂਜੀ,
ਤੇ ਉਸ ਤੋਂ ਬਾਅਦ ਹੋਰ ਕਿਹੜੀ ਕੰਟਰੀ ਤੋਂ ਆਯਾਤ ਕੀਤੀ ਜਾਂਦੀ ਹੈ?
ਔਰ ਆਹ ਦੁਬਈ, ਸਾਰੇ ਤਕਰੀਬਨ ਜਿੱਥੋਂ ਆਉਂਦੀਆਂ ਸਾਰੀਆਂ ਹੀ ਪਈਆਂ ਨੇ ਜੀ।
ਤੇ ਦੁਬਈ ਵਾਲੀ ਕਿਸਮ ਦਾ ਵੀ ਅਲੱਗ ਨਾਮ ਹੋਵੇਗਾ।
ਹਾਂਜੀ, ਆਹ ਕਿੱਥੇ ਦੀ ਹੈ? ਇਹ ਵੀ ਸਾਊਦੀ ਹੈ। ਦੁਬਈ ਵਾਲੀ ਕਿਹੜੀ ਹੈ?
ਤੇ
ਹਾਂ, ਆਹ ਦੁਬਈ ਵਾਲੀ ਹੈ ਜੀ ਇਹ।
ਇਹ ਦੁਬਈ ਵਾਲੀ ਹੈ।
ਹਾਂਜੀ,
ਤੇ ਅਸਲ ਦੇ ਵਿੱਚ ਦੇਖਿਆ ਗਿਆ ਹੈ ਖਜੂਰਾਂ ਦੇ ਵਿੱਚ ਬਹੁਤ ਸਾਰੀਆਂ ਕਿਸਮਾਂ ਦੇਖੀਆਂ ਗਈਆਂ ਨੇ, ਇਹਨਾਂ ਦਾ ਰੰਗ ਦਾ ਵੀ ਫਰਕ ਕਿਉਂ ਹੈ, ਉਹ ਕਾਰਨ ਕੀ ਹੁੰਦਾ ਜੀ?
ਇਹ ਮੁਲਕਾਂ ਦਾ ਫਰਕ ਪੈ ਜਾਂਦਾ ਜੀ, ਰੰਗ ਦਾ ਹੀ ਫਰਕ ਹੈ ਤੇ ਟੇਸਟ ਦਾ ਹੀ ਫਰਕ ਹੈ ਜੀ ਸਾਰੇ।
ਟੇਸਟ ਦਾ ਫਰਕ ਪੈ ਜਾਂਦਾ।
ਹਾਂਜੀ, ਹਰੇਕ ਜੇ 50 ਵੈਰਾਈਟੀਆਂ ਨੇ, 50 ਦਾ ਟੇਸਟ ਅਲੱਗ-ਅਲੱਗ ਹੋਊਗਾ ਜੀ ਇਹਨਾਂ ਦਾ। ਹਾਂਜੀ,
ਤੇ ਸਭ ਤੋਂ ਸਸਤੀ ਖਜੂਰ ਜਿਹੜੀ ਨਾਰਮਲ ਰੋਜ਼ਾਨਾ ਦੀ ਤਰ੍ਹਾਂ ਆਮ ਲੋਕ ਖਾਂਦੇ ਨੇ, ਉਹ ਕਿਹੜੀ ਖਜੂਰ ਹੈ ਜੀ?
ਆਮ ਲੋਕ ਜਿਵੇਂ ਆਹ ਲਾ ਲਓ ਜੀ, ਇਹ 300 ਰੁਪਏ ਕਿਲੋ ਹੁੰਦੀ ਹੈ।
ਹਾਂਜੀ, 300 ਰੁਪਏ ਕਿਲੋ।
ਹਾਂ, ਇਹ ਨਾਰਮਲ ਆ ਗਈ। ਜੇ ਇਸ ਤੋਂ ਜ਼ਿਆਦਾ ਨਾਰਮਲ ਆ ਜਾਂਦੀ ਹੈ।
ਜ਼ਿਆਦਾਤਰ ਦੇਖਿਆ ਜਾਂਦਾ ਵੀ ਇਹੀ ਜ਼ਿਆਦਾ ਖਜੂਰ ਵਿਕਦੀ ਹੈ।
ਹਾਂ, ਜਿਵੇਂ ਗਰੀਬ ਤਬਕਾ ਜੀ ਫਿਰ ਆਲਾ ਨਾਰਮਲ ਖਾਂਦਾ ਹੈ। ਇਹ 120 ਕੁ ਰੁਪਏ ਕਿਲੋ ਹੈ, ਇਹ 150 ਹੈ, ਇਹ ਵੀ 120 ਹੈ। ਇਹ ਨਾਰਮਲ ਚ ਆ ਗਈ।
ਤੇ ਇਹ ਕੁਦਰਤੀ ਮਿੱਠਾ ਹੁੰਦਾ ਜਾਂ ਫਿਰ ਮਿੱਠੇ ਦੇ ਵਿੱਚ ਡੁਬੋ ਕੇ?
ਕੁਦਰਤੀ, ਉਹ ਵਿੱਚ ਕਹਿ ਦਿੰਦੇ ਗੁੜ ਲੱਗਿਆ, ਗੁੜ ਨਹੀਂ ਲੱਗਿਆ ਹੋਇਆ ਜੀ ਇਹ।
ਹਾਂ, ਕਿਉਂਕਿ ਅਕਸਰ ਗ੍ਰਾਹਕਾਂ ਦੀ ਕਹਿ ਲਈਏ ਸ਼ਿਕਾਇਤ ਹੁੰਦੀ ਹੈ ਵੀ ਗੁੜ ਲਾ ਕੇ ਜ਼ਿਆਦਾਤਰ ਦੁਕਾਨਦਾਰ ਨੇ ਜਿਹੜੇ ਉਹ ਵਜਨ ਵਧਾਉਣ ਦੇ ਲਈ ਜਾਂ ਕਹਿ ਲਈਏ ਮਿੱਠਾ ਜ਼ਿਆਦਾ ਲਾ ਕੇ ਉਹ ਵੇਚਦੇ ਨੇ ਜੀ।
ਦੇਖੋ ਜੀ, ਇਹ 'ਚ ਗੁੜ ਲੱਗਿਆ, ਉਹ ਤੁਹਾਨੂੰ ਉਰੇ ਖੜ੍ਹਿਆਂ ਨੂੰ ਸਮੈਲ ਆਉਣੀ ਚਾਹੀਦੀ ਹੈ ਗੁੜ ਦੀ, ਠੀਕ ਹੈ ਜੀ। ਮਿੱਠੇ ਦੀ ਵੀ ਸਮੈਲ ਆਉਣੀ ਚਾਹੀਦੀ ਹੈ, ਟੇਸਟ 'ਚ ਵੀ ਆਉਣੀ ਚਾਹੀਦੀ ਹੈ। ਇਹ ਨੈਚੁਰਲ ਹੀ ਹੁੰਦਾ।
ਕੁਦਰਤੀ ਹੈ।
ਹਾਂਜੀ, ਇਹ ਪਾ ਕੇ ਕਿਸੇ ਚੀਜ਼ 'ਚ ਉਹਨੂੰ ਦਾਬ ਦੇ ਦਿੰਦੇ ਨੇ।
ਇਹ ਜਿਹੜੀ ਖਜੂਰ ਹੈ, ਇਹ ਕਿਸ ਮੁਲਕ ਦੀ ਉਹ ਹੈ ਜੀ?
ਇਹ ਈਰਾਨ ਦੀ ਹੈ ਜੀ ਇਹ।
ਈਰਾਨ ਦੀ ਹੈ।
ਈਰਾਨ ਦੀ ਇਹ ਵਾਲੀ। ਇਹ
ਤੇ ਸਭ ਤੋਂ ਜ਼ਿਆਦਾ ਫਿਰ ਈਰਾਨ ਹੀ ਕਹਿ ਲਈਏ ਵੀ ਖਜੂਰ ਪੈਦਾ ਕਰਦਾ ਫਿਰ?
ਈਰਾਨ ਵੀ ਕਰਦਾ ਜੀ, ਸਾਊਦੀ ਸਾਰੇ ਹੀ ਕਰਦੇ ਨੇ, ਯਾਨੀ ਕਿ ਸਾਊਦੀ ਆਈ ਤਾਂ ਉੱਥੇ ਹੀ ਪੂਰੀ ਹੋ ਜਾਂਦੀ ਹੈ, ਬਾਹਰ ਘੱਟ ਆਉਂਦੀ ਹੈ ਜੀ। ਬਾਹਰ ਇਸ ਕਰਕੇ ਉੱਥੇ ਹਰ ਸਾਲ 35 ਲੱਖ ਬੰਦਾ ਜਾਂਦਾ, ਉਹ ਹਰੇਕ ਬੰਦਾ 5-5 ਕਿਲੋ, 15, 10-10 ਕਿਲੋ ਲੈ ਕੇ, ਹਾਂ, ਉਹਨਾਂ ਦੀ ਉੱਥੇ ਹੀ ਪੂਰੀ ਹੋ ਜਾਂਦੀ ਹੈ ਉਹ ਮੁਲਕ ਜੀ, ਉਹ ਬਾਹਰ ਘੱਟੇ ਭੇਜਦੇ ਨੇ ਉਹ।
ਲੈ ਕੇ ਆਉਂਦਾ। ਹੂੰ ਹੂੰ
35 ਲੱਖ ਬੰਦੇ ਨੂੰ ਖਜੂਰ ਦੇਣੀ, ਫਿਰ ਉਸ ਤੋਂ ਬਾਅਦ ਥੋੜ੍ਹਾ ਬਚਦੀ ਹੈ ਜੀ, ਹਰੇਕ ਸਾਲ ਲੈਂਦੇ ਨੇ ਉਹ।
ਹੂੰ ਅੱਛਾ, ਫਿਰ ਬਿਜ਼ਨਸ ਪਰਪਸ ਦੇ ਤੌਰ ਤੇ ਦੇਖੀਏ ਵੀ ਖਜੂਰ ਮੰਗਵਾਉਣ ਦਾ ਤੁਹਾਡਾ ਤਰੀਕਾ ਕੀ ਹੈ? ਤੁਸੀਂ ਕਿੱਥੋਂ ਜਿਹੜੀ ਇਹ ਖਜੂਰ ਲੈ ਕੇ ਆਉਂਦੇ ਹੋ?
ਅਸੀਂ ਉਹਨਾਂ ਤਕਰੀਬਨ ਉਰੀ ਮੰਡੀ ਚੋਂ ਲੈਂਦੇ ਹਾਂ ਜੀ, ਡੀਲਰ ਮੰਗਾਉਂਦੇ ਨੇ ਤੇ ਅਸੀਂ ਉਹਨਾਂ ਦਾ ਆਪਦਾ ਰੇਟ ਜਾਇਜ਼ ਕਰਕੇ ਲੈ ਲੈਂਦੇ।
ਮੰਡੀ ਦੇ ਵਿੱਚੋਂ। ਹੂੰ ਠੀਕ ਹੈ।
ਜਿਵੇਂ ਇਸ ਟਰਾਂਸਪੋਰਟ 'ਚ ਆਉਂਦੀ ਹੈ ਦਿੱਲੀ ਤੋਂ, ਦਿੱਲੀ ਤੋਂ ਉਰੇ ਆਉਂਦੀ ਹੈ, ਉਰੋਂ ਆੜ੍ਹਤੀਏ ਵੇਚਦੇ ਨੇ, ਅਸੀਂ ਉਹਨਾਂ ਤੋਂ ਲੈ ਕੇ ਅਸੀਂ ਫਰੋਖਤ ਕਰਦੇ ਹਾਂ।
ਹੂੰ ਤੁਸੀਂ ਆੜ੍ਹਤੀਆਂ ਤੋਂ ਲੈ ਕੇ ਫਿਰ ਸੇਲ ਕਰਦੇ ਹੋ। ਅੱਛਾ, ਫਿਰ ਗੱਲ ਕਰੀਏ ਖਜੂਰ ਦੀ ਤੇ ਇੱਧਰ ਆ ਜਾਓ ਥੋੜਾ ਜਿਹਾ, ਤੇ ਖਾਣ ਦਾ ਤਰੀਕਾ ਕੀ ਹੈ? ਕਿਉਂਕਿ ਆਮ ਦੇਖਿਆ ਜਾਂਦਾ ਹੈ, ਕਈ ਲੋਕ ਨੇ ਜਿਹੜੇ ਦੁੱਧ ਵਿੱਚ ਭਿਉਂ ਕੇ ਵੀ ਖਾਂਦੇ ਨੇ, ਜਾਂ ਕਹਿ ਲਈਏ ਸਰਦੀ ਜ਼ੁਕਾਮ ਹੋਵੇ ਤੇ ਬੜੀ ਲਾਹੇਵੰਦ ਸਿੱਧ ਹੁੰਦੀ ਹੈ। ਅਸਲੀ ਤਰੀਕਾ ਹੈ ਕੀ ਹੈ ਇਹਨੂੰ ਖਾਣ ਦਾ ਜੀ?
ਅਸਲੀ ਤਰੀਕਾ ਤਾਂ ਇਹੀ ਹੈ ਜੀ ਵੀ ਜਾਣੀ ਕਿ ਘੱਟ ਖਾਵੇ, ਜਾਣੀ ਕਿ ਜਿਵੇਂ ਕਿ ਇੱਕ ਬੰਦਾ 4 ਖਾ ਲਵੇ, 6, ਹਾਂਜੀ ਹਾਂ, 4 ਖਾ ਲਵੇ, 6 ਖਾ ਲਵੇ।
ਹੂੰ ਤਸੀਰ ਗਰਮ ਹੁੰਦੀ ਹੈ ਜੀ।
ਜੇ ਆਪਾਂ ਲਿਮਟ ਤੋਂ ਬਾਹਰ ਖਾਵਾਂਗੇ ਉਹ ਗਰਮੈਸ਼ ਵੱਧ ਕਰੂਗੀ, ਠੀਕ ਹੈ।
ਹੂੰ
ਇਹਦੀ ਐਂ ਹੁੰਦੀ ਹੈ ਵੀ ਜੇ ਆਪਾਂ ਪਾਣੀ 'ਚ ਪਾ ਕੇ ਖਾਵਾਂਗੇ, ਸੁਬਾਹ ਨੂੰ ਖਾਵਾਂਗੇ, ਰਾਤ ਨੂੰ ਭਿਉਂਗੇ ਤਾਂ ਤਸੀਲ ਇਹਦੀ ਠੰਡੀ ਹੋ ਜੂਗੀ।
ਹੂੰ
ਜੇ ਇਸ ਤਰ੍ਹਾਂ ਹੀ ਦੁੱਧ ਨਾਲ ਖਾਵਾਂਗੇ ਨਾ ਤਸੀਲ ਗਰਮ ਹੋ ਜੂਗੀ, ਤਸੀਲ ਦਾ ਹੀ ਫਰਕ ਪੈ ਜਾਂਦਾ।
ਤਸੀਰ ਦਾ ਫਰਕ।
ਹਾਂ
ਤੁਹਾਡੇ ਕੋਲੇ ਅੰਜੀਰ ਵੀ ਪਈ ਹੈ, ਸ਼ਾਇਦ ਦੋ ਕਿਸਮ ਦੀ ਦੇਖੀ ਹੈ, ਤੇ ਇਹ ਜਿਹੜੀ ਅਲੱਗ-ਅਲੱਗ ਵੈਰਾਈਟੀ ਦੇਖ ਰਹੀ ਹੈ, ਇਹ ਵੀ ਬਾਹਰਲੀ ਪੈਦਾਇਸ਼ ਹੈ ਜੀ ਕਿਵੇਂ?
ਹਾਂਜੀ ਹਾਂ ਹਾਂਜੀ, ਉਹ ਤੁਰਕੀ ਦੀ ਹੈ ਜੀ।
ਤੁਰਕੀ ਦੀ ਹੈ।
ਹਾਂ, ਇਹ ਅਫਗਾਨਿਸਤਾਨ ਦੀ ਹੈ ਜੀ।
ਇਹ ਅਫਗਾਨਿਸਤਾਨ ਦੀ।
ਹਾਂਜੀ,
ਠੀਕ ਹੈ।
ਉਹ ਦੁੱਧ ਵਾਸਤੇ ਬੈਸਟ ਹੈ ਉਹ ਵਾਲੀ।
ਉਹ ਦੁੱਧ ਦੇ ਵਿੱਚ ਭਿਓ ਕੇ ਖਾਣੀ ਚਾਹੀਦੀ ਹੈ।
ਹਾਂ, ਇਹ ਪਾਣੀ ਦੇ ਵਿੱਚ ਖਾ ਊਂ ਵੀ ਸਕਦੇ ਆ, ਯਾਨੀ ਕਿ ਜੇ ਤਰੀਕਾ ਪੁੱਛਦੇ ਹੋ।
ਤੇ ਮਤਲਬ ਹਾਂਜੀ, ਉਹੀ ਪੁੱਛ ਰਿਹਾ ਸੀ ਵੀ ਨਾਰਮਲ ਆਪਾਂ ਖਾ ਨਹੀਂ ਸਕਦੇ ਇਹਨੂੰ?
ਹਾਂ, ਖਾ ਸਕਦੇ ਹਾਂ ਜੀ ਨਾਰਮਲ, ਯਾਨੀ ਕਿ ਉਸ ਤਰ੍ਹਾਂ ਵੱਧ ਫਾਇਦਾ ਕਰੇ।
ਤਸੀਰ ਦਾ ਫਰਕ ਪੈਂਦਾ ਜੀ।
ਜੇ ਆਪਾਂ ਦੁੱਧ ਹੀ ਪਾਣਾ ਗਰਮ ਹੋ ਜੂਗੀ, ਜੇ ਪਾਣੀ ਪੀਓਗੇ ਸੁਬਾਹ ਨੂੰ ਖਾਂਦੇ ਹਾਂ ਤਾਂ ਤਸੀਲ ਠੰਡੀ ਹੋਈ, ਪੇਟ ਸਾਫ਼ ਹੋ ਜੂ, ਹੋਰ ਬਿਮਾਰੀਆਂ ਕਈ ਚੱਕਦੀ ਹੈ।
ਹੂੰ ਹੂੰ
ਬਹੁਤ ਹੀ ਵਧੀਆ ਚੀਜ਼ ਹੈ, ਸਮਝ ਲਾ ਗਰਮੀਆਂ ਦਾ ਸਿਆਲਾਂ ਦਾ ਤੋਹਫਾ ਹੈ,
ਸਰਦੀਆਂ ਦਾ ਤੋਹਫਾ।
ਸਰਦੀਆਂ ਦਾ ਤੋਹਫਾ।
ਸਭ ਤੋਂ ਜ਼ਿਆਦਾ ਜਿਹੜੀ ਖਜੂਰ ਹੈ ਕਿਸ ਤਿਉਹਾਰ ਨੂੰ, ਕਿਉਂਕਿ ਈਦ ਦੇ ਮਿੱਠੀ ਈਦ ਆਉਂਦੀ ਹੈ ਜੀ ਤੁਹਾਡੀ, ਤੇ ਰਮਜ਼ਾਨ ਦੇ ਵਿੱਚ ਵਿਕਦੀ ਹੈ।
ਤੇ ਆਪਣੇ ਰਮਜ਼ਾਨ 'ਚ ਵਿਕਦੀ ਹੈ ਸਭ ਤੋਂ ਜ਼ਿਆਦਾ, ਇੱਕ ਮਹੀਨਾ ਪੂਰਾ ਵਿਕਦੀ ਹੈ ਇਹ।
ਹੂੰ
ਸਮਝ ਲਾ ਹਰੇਕ ਬੰਦੇ ਨੇ ਘਰੇ ਲੈ ਕੇ ਹੀ ਜਾਣੀ ਹੈ,
ਹੂੰ
ਸਮਝ ਲਾ ਰੋਜ਼ਾ ਅਫਤਾਰ ਇਹਦੇ ਨਾਲ ਕਰਦੇ ਨੇ।
ਇਹਦੇ ਨਾਲ ਹੀ ਕੀਤਾ ਜਾਂਦਾ ਹੈ। ਤੇ ਕਿੰਨੀ ਕੁ ਖਜੂਰ ਲੱਗ ਜਾਂਦੀ ਹੈ ਇੱਕ ਦਿਨ ਦੀ ਉਸ ਵੇਲੇ ਜੀ?
ਉਸ ਵੇਲੇ ਤਾਂ ਜੀ ਕੋਈ ਲਿਮਟ ਨਹੀਂ ਉਹਦੀ।
ਲਿਮਿਟ ਨਹੀਂ ਹੈ।
ਹਾਂ, ਯਾਨੀ ਕਿ ਤਕਰੀਬਨ ਜੁਮੇ ਨੂੰ, ਵਾਰ ਨੂੰ, ਐਤਵਾਰ ਨੂੰ ਜ਼ਿਆਦਾ ਹੁੰਦੀ ਹੈ, ਆਮ ਦਿਨਾਂ 'ਚ ਥੋੜੀ ਘੱਟ ਜਾਂਦੀ ਹੈ।
ਅਸਲ ਦੇ ਵਿੱਚ ਮੁਹੰਮਦਨ ਸ਼ਹਿਰ ਹੈ, ਜੇ ਦੇਖੀਏ ਵੀ ਸ਼ਹਿਰ ਦੇ ਵਿੱਚ ਹੀ ਜ਼ਿਆਦਾ ਲੱਗਦੀ ਹੈ ਜਾਂ ਆਲੇ ਦੁਆਲੇ ਪਿੰਡਾਂ ਤੋਂ ਵੀ ਆਉਂਦੇ ਨੇ?
ਹਾਂਜੀ ਹਾਂ, ਸਾਰੇ ਜਿੱਥੇ ਜਿੱਥੇ ਵੀ ਭਾਈ ਰਹਿੰਦੇ ਨੇ, ਮੁਸਲਮਾਨ ਭਾਈ ਖਾਂਦੇ ਸਾਰੇ ਹੀ ਨੇ ਇਹ। ਹੁਣ ਯਾਨੀ ਕਿ ਸਾਰੇ ਹੀ ਖਾਣ ਲੱਗੇ, ਪਹਿਲਾਂ ਇਕੱਲੇ ਅਸੀਂ ਹੀ ਖਾਂਦੇ ਸੀਗੇ, ਮੁਸਲਮਾਨ ਭਾਈ ਹੀ ਖਾਂਦੇ ਸੀ। ਹੁਣ ਸਾਰੇ ਜਿੱਦਾਂ ਇਹਦੀ ਫਾਇਦੇ, ਇਹਦੀ ਤਾਕਤ ਦਾ ਪਤਾ ਲੱਗਾ, ਸਾਰੇ ਹੀ ਖਾਣ ਲੱਗੇ। ਪਹਿਲਾਂ ਸਿਰਫ ਇੱਕ ਮਹੀਨਾ ਵਿਕਦੀ ਸੀ ਇਹ, ਹੁਣ 12 ਮਹੀਨੇ 30 ਦਿਨ ਵਿਕਦੀ ਹੈ ਔਰ ਵਧੀਆ ਵਿਕਦੀ ਹੈ। ਗਰਮੀਆਂ 'ਚ ਵੀ ਵਿਕਦੀ ਹੈ ਇਹ, ਕਿਉਂਕਿ ਇਹਦੇ ਫਾਇਦੇ ਬਹੁਤ।
ਤੇ ਆਹ ਖਜੂਰ ਹੈ ਜੀ, ਇਹ ਕਿਹੜੀ ਕਿਸਮ ਹੈ?
ਇਹਨੂੰ ਨਾਰਮਲ ਚ ਆ ਗਈ।
ਮਿੱਠਾ ਬਹੁਤ ਘੱਟ ਲੱਗਿਆ ਹੈ ਜੀ,
ਹਾਂ, ਇਹ ਯਾਨੀ ਕਿ ਸ਼ੂਗਰ ਵਾਲਾ ਬੰਦਾ ਖਾ ਸਕਦਾ।
ਖਾ ਸਕਦਾ।
ਹਾਂ, ਨਾਰਮਲ ਚ। ਜਿਹਨੇ ਹੁਣ ਫਰੂਟ ਜਿਵੇਂ ਖਾਣਾ ਹੀ ਅਗਲੇ ਨੂੰ ਕਹੇ ਵੀ ਇਹ ਖਜੂਰ ਖਾ ਲਾ ਭਾਈ, ਇਹ ਚ ਸ਼ੂਗਰ ਨਾ ਮੰਗੋ ਐ ਬਸ।
ਇਹਦਾ ਰੇਟ ਦਾ ਫਰਕ ਹੈ ਜੀ ਇਹਦੇ ਨਾਲੋਂ ਕੁਝ?
ਨਹੀਂ ਆ, ਜਿਵੇਂ ਇਹ ਵਾਲੀ ਹੈ, ਇਹ ਵੀ 120 ਰੁਪਏ ਕਿਲੋ ਹੈ।
ਹਾਂਜੀ,
ਇਹ ਵੀ 120 ਰੁਪਏ ਕਿਲੋ ਹੈ ਜਿਹੜੀ ਆਹ ਵਾਲੀ।
ਮਤਲਬ ਰੇਟ ਸੇਮ ਹੈ।
ਹਾਂ ਹਾਂ, ਲਾਹੇਵੰਦ ਹੈ।
ਸ਼ੂਗਰ ਦੇ ਮਰੀਜ਼ਾਂ ਲਈ ਲਾਹੇਵੰਦ ਉਹ ਹੈ, ਵੀ ਮਿੱਠਾ ਨਹੀਂ ਹੈ ਉਹ।
ਹਾਂ, ਖਾਣਾ ਯਾਨੀ ਕਿ ਲਿਮਟ 'ਚ ਹੀ ਹੈ। ਵੀ ਹੁਣ ਆਪਾਂ ਕਹੀਏ ਸ਼ੂਗਰ ਨਹੀਂ ਤਾਂ ਵੱਧ ਨਹੀਂ ਖਾਣਾ ਹੈ।
ਹਾਂ, ਦੇਖਿਆ ਜਾਂਦਾ ਵੀ ਅਜਿਹੀਆਂ ਵੈਰਾਈਟੀਆਂ ਵੀ ਮਾਰਕੀਟ ਦੇ ਵਿੱਚ ਆ ਚੁੱਕੀਆਂ ਨੇ ਜਿਹਦੇ ਵਿੱਚ ਕਹਿ ਲਈਏ ਵੀ ਗਿਟਕ ਨਹੀਂ ਹੁੰਦੀ ਤੇ
ਉਹ ਗਿੜਕ ਵਾਲੀ ਹੈਗੀ ਜੀ, ਆਪਣੇ ਕੋਲੇ ਪਈ ਆ, ਪਰ ਗਿੜਕ ਕੱਢੀ ਹੁੰਦੀ ਹੈ ਇਹਦੇ ਚੋਂ।
ਕੱਢੀ ਹੋਈ ਹੁੰਦੀ ਹੈ, ਕਿਉਂਕਿ ਕੁਦਰਤ ਨੇ ਜਿਹੜਾ ਬੀਜ ਆ ਉਹ ਪਾਇਆ ਹੁੰਦਾ ਹੈ।
ਹਾਂ, ਨਹੀਂ ਨਹੀਂ, ਜਿਹੜੀ ਬਿਨਾਂ ਗਿੜਕ ਤੋਂ ਵੀ ਹੈਗੀ ਹੈ। ਹਾਂ, ਉਹ ਸਾਊਦੀਆ 'ਚੋਂ ਮਿਲੂਗੀ ਔਰ ਉਹਦਾ ਰੇਟ ਬਹੁਤ ਜ਼ਿਆਦਾ ਹੁੰਦਾ।
ਉਹ ਕਿੰਨੀ ਕੁ ਕੀਮਤ ਦੀ ਹੁੰਦੀ ਹੈ
ਇਹ ਹੁਣ ਜਿਵੇਂ 150 ਰੁਪਏ ਕਿਲੋ ਹੈ ਜੀ ਇਹ।
ਇਹ ਵਾਲੀ ਜੀ?
ਇਹ ਚੋਂ ਗਿੜਕ ਕੱਢੀ ਹੋਈ ਹੈ, ਸੀਡਲੈਸ ਹੈ ਇਹ, ਸਮਝ ਲਓ।
ਠੀਕ ਹੈ,
ਠੀਕ ਹੈ, ਉਹ 3000 ਰੁਪਏ ਕਿਲੋ ਮਿਲਦੀ ਹੈ ਜੀ, ਜਿਹੜੀ ਅਸਲੀ ਹੈ, ਗਿੜਕ ਕੱਢੀ ਹੋਈ ਅਸਲੀ ਖਜੂਰ ਆ, ਉਹ ਸਾਊਦੀਆ ਦੀ ਮਿਲੂਗੀ, ਉਹ ਉੱਥੇ ਹੀ ਮਿਲ ਸਕਦੀ, ਹੋਰ ਕਿਤੋਂ ਨਹੀਂ ਮਿਲਣੀ ਉਹ।
ਠੀਕ ਹੈ, ਠੀਕ ਹੈ।
ਇਹ ਨਾਰਮਲ ਹੁੰਦੀ ਹੈ, ਇਹ 'ਚ ਗਿੜਕ ਕੱਢੀ ਹੁੰਦੀ ਹੈ ਬਸ।
ਇਹਦੇ ਵਿੱਚੋਂ ਕੱਢੀ ਹੋਈ ਹੁੰਦੀ ਹੈ।
ਹਾਂਜੀ।
ਤੇ ਦੋਸਤੋ, ਇਹ ਸਨ ਖਜੂਰਾਂ ਦੀਆਂ ਕਿਸਮਾਂ ਤੇ ਕਹਿ ਲਈਏ ਸਰਦੀਆਂ ਦਾ ਨਾਯਾਬ ਤੋਹਫਾ ਕਿ ਸ਼ੂਗਰ ਦਾ ਮਰੀਜ਼ ਵੀ ਜਿਹੜਾ ਖਾ ਕੇ ਇੱਕੋ ਗੱਲ ਆਖੇਗਾ, ਵਾਹ ਸਵਾਦ ਆ ਗਿਆ। ਤੇ ਹੋਰ ਤੁਹਾਨੂੰ ਅਜਿਹੀਆਂ ਵੀਡੀਓਜ਼ malerkotla ਸ਼ਹਿਰ ਦੇ ਵਿੱਚੋਂ ਲਿਆਉਂਦੇ ਰਹਾਂਗੇ। ਤੁਹਾਨੂੰ ਅੱਜ ਦੀ ਇਹ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਸੈਸ਼ਨ ਦੇ ਵਿੱਚ ਜ਼ਰੂਰ ਦੱਸਣਾ। ਤੇ ਜਿੱਦਾਂ ਕਿ ਭਾਈਜਾਨ ਨੇ ਦੱਸਿਆ ਕਿ ਖਜੂਰਾਂ ਖਾਣ ਦਾ ਬਹੁਤ ਹੀ ਵੱਡਾ ਫਾਇਦਾ ਹੈ ਤੇ ਸਰੀਰ ਨੂੰ ਸਰਦੀਆਂ ਦੇ ਦਿਨਾਂ ਵਿੱਚ ਗਰਮ ਰੱਖਦੀਆਂ ਨੇ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ jagbani ਟੀਵੀ ਲਈ ਮੈਂ ਪ੍ਰਕਾਸ਼ ਸ਼ਰਮਾ।